captain amrinder singh ਦੇ ਨਾਲ ਤੁਹਾਡੇ ਰਿਸ਼ਤੇ ਕੋਈ ਬਹੁਤ ਵਧੀਆ ਵੀ ਨਹੀਂ ਰਹੇ, ਪਰ ਜਦੋਂ ਬਿਲਕੁਲ ਕੈਪਟਨ ਆਪਣੀ ਚੀਫ ਮਿਨਿਸਟਰੀ ਵਾਲੇ ਆਖਰੀ ਦੌਰ ਦੇ ਵਿੱਚ ਸੀਗੇ ਤਾਂ ਤੁਸੀਂ ਉਹਨਾਂ ਦੇ ਨੇੜੇ ਨਜ਼ਰ ਵੀ ਆਏ, ਇਕੱਠੇ ਤੁਸੀਂ ਮੀਟਿੰਗਾਂ ਕਰਦੇ ਨਜ਼ਰ ਆਏ। ਤੁਸੀਂ ਕੈਪਟਨ ਨੂੰ ਕਿਵੇਂ ਦੇਖਦੇ ਹੋ as a leader, as a politician, as a state the commander?
ਨਹੀਂ ਸੀ, ਪਹਿਲੀ ਟਰਮ 'ਚ ਹੀ ਵਾਜ਼ ਗੁੱਡ। ਪਹਿਲੀ ਟਰਮ 'ਚ I rate him well. Second term he was poor. ਪਹਿਲੀ ਟਰਮ 'ਚ ਉਹਨਾਂ ਵਿੱਚ ਸਪਾਰਕ ਹੈ ਸੀ, ਦੂਸਰੀ ਟਰਮ 'ਚ ਉਹ ਇਸ ਤਰ੍ਹਾਂ ਸੀ ਜਿਵੇਂ ਇੱਕ ਸਾਈਡ ਦੀ ਬੈਟਰੀ ਜਿਹੜੀ ਨਾ ਡੈੱਡ ਹੋ ਗਈ ਹੁੰਦੀ ਹੈ। ਸੈਕੰਡ ਟਰਮ ਦੇ ਵਿੱਚ, because he was a student of history, ਉਹਨਾਂ ਨੇ ਬੈਕ ਟੂ ਬੈਕ ਦੋ ਹਾਰਾਂ ਵੇਖ ਲਈਆਂ ਸੀ, 2007 ਤੇ 2012। And I know his mindset, ਕਿਉਂਕਿ ਫਾਰਮਰ ਮਹਾਰਾਜਾ ਸੀ ਰਿਆਸਤ ਪਟਿਆਲਾ ਦਾ। ਇਹਨਾਂ ਨੂੰ ਇਹ ਸੀ ਕਿ ਮੈਂ ਇੱਕ ਕਾਮਨਰ ਤੋਂ ਹਾਰ ਗਿਆ, ਪ੍ਰਕਾਸ਼ ਸਿੰਘ ਬਾਦਲ ਤੋਂ ਦੋ ਵਾਰ ਹਾਰਿਆ। ਉਹ ਇਹ ਚਾਹੁੰਦੇ ਸੀ ਕਿ ਹਿਸਟਰੀ ਇਹ ਨਾ ਕਿਤੇ ਰਹਿ ਜੇ ਕਿ ਪਟਿਆਲੇ ਦਾ ਘਰਾਨਾ ਜਿਹੜਾ ਬਾਦਲਾਂ ਕੋਲੋਂ ਹਾਰ ਗਿਆ ਤੇ ਉਹਨੂੰ ਵਾਪਸ ਜਿੱਤ ਨਹੀਂ ਸਕਿਆ। ਸੋ ਮੈਂ ਸਮਝਦਾ ਕਿ ਜਦੋਂ ਉਹਨਾਂ ਦੋਹਰੀ ਵਾਰ ਜਿੱਤ ਲਿਆ, ਉਹਨਾਂ ਸੋਚਿਆ ਕਿ ਲੋ ਮੇਰੀ ਇਹ ਤੇ ਗੱਲ ਪੂਰੀ ਹੋ ਗਈ, ਹਿਸਟਰੀ ਠੀਕ ਮੈਂ ਰੀਰਾਈਟ ਕਰਤੀ, ਠੀਕ ਕਰ ਦਿੱਤੀ। ਉਸ ਤੋਂ ਗਾਂਹ ਉਹ ਬਿਲਕੁਲ ਹੀ ਫਿਰ ਉਸ ਮੂਡ 'ਚ ਚਲੇ ਗਏ ਜਿਸ ਮੂਡ ਦੇ ਵਿੱਚ ਉਹਨਾਂ ਨੇ ਇੱਕ ਗਵਰਨਰ ਰਾਜ ਵਰਗਾ ਹੀ ਕੰਮ ਕੀਤਾ, ਐਜ਼ ਅ ਗਵਰਨਰ ਕੀਤਾ, ਬਾਕੀ ਸਾਰੀਆਂ ਪਾਵਰ ਅਫਸਰਾਂ ਦੇ ਹੱਥ 'ਚ ਫੜਾਤੀਆਂ ਕਿ ਲੋ ਸੁਰੇਸ਼ ਕੁਮਾਰ ਜੀ ਤੁਸੀਂ ਚਲਾਓ ਤੇ ਪੁਲਿਸ ਵਾਲਿਓ ਤੁਸੀਂ ਚਲਾਓ। But even then I consider ਅੱਜ ਦੇ ਰਾਜ ਨੂੰ ਗਵਰਨਰ ਦਾ ਰਾਜ ਕੈਪਟਨ ਦਾ ਇੱਕ ਘਰ 'ਚ ਬੈਠਾ ਵੀ on the periphery of Chandigarh was a better rule than President Bhagwant Mann's rule.
ਮੈਂ ਉਹੀ ਪੁਆਇੰਟ ਉਸ ਦੇ ਉੱਤੇ ਆ ਰਿਹਾ ਸੀ ਜਿਹੜਾ ਤੁਸੀਂ ਹਿਸਟਰੀ ਦਾ ਜ਼ਿਕਰ ਕਰ ਰਹੇ ਹੋ। ਹਿਸਟਰੀ ਉਹ ਰਾਜੇ ਮਹਾਰਾਜਿਆਂ ਵਾਲੀ ਜਾਂ ਹਿਸਟਰੀ ਜਦੋਂ 10 ਸਾਲ ਸੱਤਾ ਤੋਂ ਬਾਹਰ ਰਹੇ captain amrinder singh, ਪਰਚਿਆਂ ਵਾਲੀ ਉਹਨਾਂ ਦੇ ਦਿਮਾਗ 'ਚ ਜ਼ਿਆਦਾ ਸੀ ਕਿ ਉਹਨਾਂ ਤੇ ਜਿਹੜੇ ਪਰਚੇ ਹੋਏ ਉਸ ਕਰਕੇ ਥੋੜਾ ਜਿਹਾ?
ਵੇਖੋ, ਨਹੀਂ ਨਹੀਂ ਨਹੀਂ, ਪਰਚਿਆਂ ਤੋਂ ਜ਼ਿਆਦਾ ਇਹ ਸੀ ਕਿ ਦੋ ਵਾਰ ਜਦੋਂ ਲਗਾਤਾਰ ਹਾਰ ਹੋ ਗਈ, he was very bitter towards Prakash Singh Badal. ਤੁਸੀਂ ਬਿਆਨ ਪੜ੍ਹਿਆ ਹੋਣਾ, ਉਹ ਬਾਦਲ ਸਾਹਿਬ ਦੀ ਮੁਖਾਲਫਤ ਕਰਦੇ ਸਾ, ਸੁਖਬੀਰ ਸਿੰਘ ਦੀ ਕੀ ਕਹਿੰਦੇ ਫੇਵਰ ਚ ਕਰਦੇ ਨੇ।
ਬਿਲਕੁਲ। ਫੇਵਰ ਚ।
ਉਹਦਾ ਕਾਰਨ ਇਹ ਸੀ ਕਿ ਜਦੋਂ ਇਹ ਅਲਟੀਮੇਟਲੀ 97 ਦੀ ਅਸੈਂਬਲੀ ਪੋਲਸ ਹੋਈਆਂ ਤਾਂ captain amrinder singh ਨੂੰ ਬਹੁਤ ਗੇੜੇ ਕਢਵਾਏ ਸਾ ਪ੍ਰਕਾਸ਼ ਸਿੰਘ ਬਾਦਲ ਨੇ, ਸਾ ਰਵਿੰਦਰ ਸਿੰਘ ਨਾਲ ਹੁੰਦੇ ਸੀ, ਤੇ captain amrinder singh ਚਾਹੁੰਦੇ ਸੀ ਤਲਵੰਡੀ ਸਾਬੋ ਤੋਂ ਮੈਨੂੰ ਸੀਟ ਵਾਪਸ ਦੇਣ। ਉਹਨਾਂ ਨੇ ਬਹੁਤ ਗੇੜੇ ਗੂੜੇ ਲਵਾ ਲੂ ਕੇ ਅਲਟੀਮੇਟਲੀ ਉਹਨਾਂ ਕਦੀ ਕਿਤੋਂ ਵਾਸਤੇ ਹਾਂ ਕਰਤੀ, ਕਦੀ ਕਿਤੋਂ ਵਾਸਤੇ ਕਰਤੀ। By the end of the day ਉਹਨਾਂ captain amrinder singh ਨੂੰ ਸੀਟ ਨਹੀਂ ਦਿੱਤੀ, ਜਿਸ ਦੇ ਨਾਲ he was very very bitter against Sir Prakash Singh Badal.
ਜੀ।
ਤਾਂ ਫਿਰ ਅਲਟੀਮੇਟਲੀ ਉਹਨਾਂ ਨੇ ਫੇਰ ਕੁੰਵਰ ਨਟਵਰ ਸਿੰਘ ਜਿਹੜੇ ਉਹਨਾਂ ਦੇ ਬਹਿਨੋਈ ਸਨ, ਉਹਨੇ ਸਿਸਟਰ ਵਿਆਹੀ ਸੀ ਤੇ ਮਿਸਿਸ ਸੋਨੀਆ ਗਾਂਧੀ ਦੇ ਉਸ ਟਾਈਮ ਸਾਰਿਆਂ ਨੂੰ ਮੇਨ ਐਡਵਾਈਜ਼ਰ ਸਨ, ਉਹਨਾਂ ਨੂੰ ਵਿੱਚ ਪਾ ਕੇ ਫਿਰ ਕਾਂਗਰਸ ਜੁਆਇਨ ਕਰਦੇ ਨੇ 1998 ਤੋ that is how it is seen.
Randhawa ਸਾਹਿਬ ਬੈਠੇ ਸੀ ਤੁਹਾਡੇ ਵਾਲੀ ਥਾਂ ਦੇ ਉੱਤੇ, ਕਹਿੰਦੇ ਕੰਪਰੋਮਾਈਜ਼ ਕਰ ਗਏ ਸੀ ਅਕਾਲੀਆਂ ਦੇ ਨਾਲ, 2007 ਤੋਂ ਬਾਅਦ ਵਾਲਾ 17 ਤੱਕ ਦਾ ਜਿਹੜਾ 10 ਸਾਲ ਅਕਾਲੀ ਭਾਜਪਾ ਦਾ ਟਾਈਮ ਸੀ, ਕੰਪਰੋਮਾਈਜ਼ ਕਰ ਗਏ ਸੀ captain amrinder singh, ਤੇ ਕੰਪਰੋਮਾਈਜ਼ ਦਾ ਮਤਲਬ ਡਰ ਗਏ ਸੀ। ਮੈਂ ਤਾਂ ਉਹ ਜਾਣਨਾ ਚਾਹ ਰਿਹਾ ਕਿ ਕੀ partap bajwa ਵੀ ਇਹ ਫੀਲ ਕਰਦੇ ਕਿ ਕੈਪਟਨ ਡਰ ਗਏ ਸੀ, ਇਸ ਕਰਕੇ ਉਹਨਾਂ ਨੇ ਐਕਸ਼ਨ ਨਹੀਂ ਲਿਆ ਕੋਈ?
ਨਹੀਂ, ਇਹਨਾਂ ਦਾ ਕੰਪਰੋਮਾਈਜ਼ ਜਦੋਂ ਮੈਨੂੰ ਉਤਾਰਿਆ ਗਿਆ ਪਾਰਟੀ ਦੀ ਪ੍ਰਧਾਨਗੀ ਤੋਂ, ਉਦੋਂ ਹੀ ਹੋ ਗਿਆ ਸੀ। ਜਦੋਂ ਮੈਨੂੰ 2015-16 ਦੇ ਵਿੱਚ captain amrinder singh ਦਾ ਸਿੱਧਾ ਕੰਪਰੋਮਾਈਜ਼ ਸਾਹ ਸੁਖਬੀਰ ਸਿੰਘ ਬਾਦਲ ਤੇ ਸਾਹ ਬਿਕਰਮ ਸਿੰਘ ਮਜੀਠੀਆ ਦੇ ਨਾਲ, ਸਾਹ ਬਿਕਰਮ ਸਿੰਘ ਮਜੀਠੀਆ ਦੇ ਫਾਦਰ ਤੇ ਮਾਂ ਜਿਹੜਾ captain amrinder singh ਦੇ ਸਨ ਇਨ ਲਾਅ ਸਨ, ਇਹਨਾਂ ਦੇ ਜਵਾਈ ਜਿਹੜੇ ਨੇ, ਉਹ ਕਿਉਂਕਿ ਫਸਟ ਕਜ਼ਨਸ ਨੇ, ਉਹਨਾਂ ਦੇ ਥਰੂ ਇਹ ਕੰਪਰੋਮਾਈਜ਼ ਆਲਰੇਡੀ ਹੋ ਚੁੱਕਿਆ ਸੀ।
2016।
captain amrinder singh ਉਸ ਟਾਈਮ ਹਰ ਹਾਲਤ 'ਚ ਉਹਨਾਂ ਦੀ ਮਦਦ ਚਾਹੁੰਦੇ ਸੀ ਸੋ that ਮੈਨੂੰ ਰਿਮੂਵ ਕੀਤਾ ਜਾ ਸਕੇ ਤੇ captain amrinder singh ਵਾਪਸ ਆ ਸਕਣ। ਸੋ ਇਹ
ਅਕਾਲੀਆਂ ਦੀ ਮਦਦ ਦੇ ਨਾਲ captain amrinder singh ਨੇ ਤੁਹਾਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਂਭੇ ਕਰਵਾਇਆ।
ਮੇਰਾ ਖਿਆਲ ਹੈ ਜੀ, ਮੇਰਾ ਪੁਖਤਾ ਮੈਨੂੰ ਇਸ ਗੱਲ ਦੇ ਸਬੂਤ ਹੈ ਨੇ ਕਿ ਉਸ ਟਾਈਮ ਇਹ ਜਿਹੜਾ compromise C, you would be surprised, ਦੋ ਪਾਰਟ ਸੀ। captain amrinder singh ਦੀ ਸੁਲ੍ਹਾ ਸਾਹਿਬ ਪ੍ਰਕਾਸ਼ ਸਿੰਘ ਨਾਲ ਨਹੀਂ ਸੀ ਹੋਈ, ਉਹਨਾਂ ਦੀ ਅੱਧੀ ਫੈਮਿਲੀ ਨਾਲ ਹੋਈ ਸੀ। ਜਿਹੜਾ ਮਜੀਠੀਆ ਸਾਹਿਬ ਦਾ ਪਰਿਵਾਰ ਹੈ, ਸਤਿਆਜੀਤ ਸਿੰਘ ਮਜੀਠੀਆ ਉਹਨਾਂ ਦੇ ਫਾਦਰ, ਤੇ ਜਿਹੜੇ ਕੈਪਟਨ ਸਾਹਿਬ ਦੇ ਜਵਾਈ ਨੇ, ਜਿਹੜੀ ਜੈਇੰਦਰ ਕੌਰ ਉਹਨਾਂ ਦੀ ਬੇਟੀ, ਉਹਨਾਂ ਦਾ ਹਸਬੈਂਡ ਜਿਹੜਾ ਰਾਜਾ ਸਾਂਸੀ ਵਾਲਾ ਪਰਿਵਾਰ, ਰਾਜਾ ਸਾਂਸੀ ਤੇ ਮਜੀਠਾ ਫਰਸਟ ਕਜ਼ਨਸ ਨੇ ਨਾਲੋਂ ਨਾਲ, ਇਹਨਾਂ ਨੇ ਵਿੱਚ ਬਹਿ ਕੇ ਫਿਰ ਇਹਨਾਂ ਦੀ ਗੱਲ ਨਿਬੇੜੀ।
ਜੀ। ਕੀ ਡੀਲ ਹੋਈ?
ਉਹ ਮੈਂ ਨਹੀਂ ਇੱਥੇ ਤੁਹਾਨੂੰ ਦੱਸ ਸਕਦਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗਾ।
ਨਹੀਂ, ਫਿਰ ਵੀ ਕੀ ਕੋਈ ਐਕਸ਼ਨ ਨਹੀਂ ਲਿਆ ਜਾਏਗਾ ਜਾਂ ਕੋਈ ਪਰਚਾ ਨਹੀਂ ਹੋਏਗਾ ਜਾਂ ਪੁਰਾਣੀ ਸਰਕਾਰ ਨੂੰ ਲੈ ਕੇ ਕੋਈ ਕਿੰਤੂ ਪਰੰਤੂ?
ਹਾਂ ਨਹੀਂ, ਉਹ ਤਾਂ ਨਹੀਂ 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 ਨਹੀਂ, ਉਸ ਡੀਲ ਦੇ ਵਿੱਚ ਕੁਝ ਮਦਦ captain amrinder singh ਨੇ ਫਿਰ ਸਾਹਿਬ ਬਿਕਰਮ ਸਿੰਘ ਮਜੀਠੀਆ ਦੀ ਕੀਤੀ।
ਕਿਹੜੇ ਕੇਸ 'ਚ?
ਉਹ ਤੁਹਾਨੂੰ ਬਾਅਦ 'ਚ ਦੱਸਾਂਗੇ, ਤੁਹਾਨੂੰ ਪਤਾ ਹੀ ਹੈ ਜਿਹੜੇ ਚੱਲਦੇ ਸੀ। ਉਹ ਜਿਹੜੀ
ਤੁਹਾਡੀ ਗੱਲ ਤੋਂ ਮੈਨੂੰ ਇਹ ਲੱਗ ਰਿਹਾ ਕਿ ਸਰਕਾਰ ਬਣਨ ਦੇ ਵਿੱਚ ਵੀ ਫਿਰ ਕੈਪਟਨ ਦੀ ਮਦਦ ਕੀਤੀ akali dal ਨੇ ਕਿ ਅਸੀਂ ਨਹੀਂ ਆ ਰਹੇ, 17 ਦੇ ਵਿੱਚ ਆਮ ਆਦਮੀ ਪਾਰਟੀ ਨਾ ਆ ਜਾਵੇ।
ਨਹੀਂ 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 ਨਹੀਂ, ਉਹ ਮਦਦ ਮੁਦਦ ਕੋਈ ਨਹੀਂ ਕਰਦਾ ਹੁੰਦਾ। ਵੇਖੋ, let us ਵੀ, ਮੈਂ ਭਾਵੇਂ ਜਿੱਡਾ ਮਰਜ਼ੀ ਵੱਡਾ ਉਹਦਾ ਵਿਰੋਧੀ ਹੋਵਾਂ, ਜਦੋਂ ਤਾਕਤ ਦੀ ਗੱਲ ਹੁੰਦੀ, ਕੋਈ ਤਾਕਤ ਪਲੇਟ 'ਚ ਪਾ ਕੇ ਕਿਸੇ ਦੀ ਮਦਦ ਨਹੀਂ ਕਰਦਾ।
ਨਹੀਂ, ਦੇਖੋ, ਉਹ 17 ਦੇ ਵਿੱਚ ਵੀ ਬੜੀ ਵੇਵ ਜਾਂ ਰੌਲਾ ਸੀ ਨਾ ਕਿ ਆਮ ਆਦਮੀ ਪਾਰਟੀ 100 ਸੀਟਾਂ, 100 ਸੀਟਾਂ, ਉਹ ਰਹਿ ਗਏ 20 ਤੇ।
ਨਹੀਂ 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 ਨਹੀਂ, ਉਹ ਤੇ ਰਹਿ ਗਏ ਕਿਉਂਕਿ ਇਹਨਾਂ ਦੇ ਕਾਰਨਾਮੇ ਇਹੋ ਜਿਹੇ ਸੀ।
ਤੇ ਤੁਸੀਂ ਕਹਿ ਰਹੇ ਹੋ ਕਿ ਕੈਪਟਨ ਨੇ
ਕੇਜਰੀਵਾਲ ਸਾਹਿਬ ਨੂੰ ਇੱਕ ਇਹੋ ਜਿਹੇ ਬੰਦੇ ਦੇ ਘਰ ਸਵਾ ਦਿੱਤਾ ਮੋਗੇ ਦੇ ਕੋਲ ਨਿਹਾਲ ਸਿੰਘ ਵਾਲੇ ਦੇ ਵਿੱਚ, ਜਿਹੜਾ ਐਂਟੀ ਇੰਡੀਆ, ਜਿਹੜਾ ਹਿੰਦੁਸਤਾਨ ਦੀ ਜਿਹੜੀ ਹੈ ਉਸ ਦੀ ਮੂਵਮੈਂਟ ਦੇ ਖਿਲਾਫ ਸੀ ਬੰਦਾ ਜੀ। ਉਹ ਸ਼ਾਇਦ ਇਹਨੂੰ ਪਤਾ ਨਹੀਂ ਸੀ, ਕਿਸੇ ਨੇ ਕਿਸੇ ਨੇ ਉੱਥੇ ਠਹਿਰਾ ਦਿੱਤਾ। ਉਹ ਚੀਜ਼ ਜਦੋਂ ਸਾਰੇ ਪੰਜਾਬ 'ਚ ਉਜਾਗਰ ਹੋਈ ਤੇ ਬਹੁਤ ਵੱਡੇ ਪੈਮਾਨੇ ਤੇ ਇੱਕ ਵਰਗ ਜਿਹੜਾ ਸੀ, ਜਿਹੜਾ ਇੱਕ ਵਰਗ ਸੀ, ਉਹ ਇੱਕੋ ਦਮ ਛੱਡ ਗਿਆ ਕਿ ਯਾਰ ਜੇ ਇਹ ਐਂਟੀ ਇੰਡੀਆ ਲੌਬੀ ਨੂੰ ਇਹ ਸਪੋਰਟ ਕਰ ਸਕਦੇ ਨੇ ਲੋਕ, ਤੇ ਇਹ ਤੇ ਕੱਲ੍ਹ ਨੂੰ ਬਹੁਤ ਸਾਨੂੰ ਮਹਿੰਗੇ ਸਾਬਤ ਹੋਣਗੇ।
ਉਹ ਡੈਂਟ ਕਰ ਗਏ।
So this is how it happened.